ਅਕਾਲ ਜੀ ਸਾਰਿਆਂ ਨੂੰ, ਮੈਂ ਖੁਸ਼ਵੀਰ ਮਾਨ, ਸਵਾਗਤ ਹੈ ਤੁਹਾਡਾ ਆਪਣੇ YouTube channel ਸਿਲਾਈ ਕਢਾਈ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਕਿ ਸਾਰੇ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਆਪਾਂ ਲੈ ਕੇ ਆਏ ਅੱਜ ਦੀ ਅਗਲੀ ਵੀਡੀਓ ਆ, ਜਿਹੜੀ ਹੈਗੀ ਆ ਨਿਡਲ ਵਰਕ ਦੇ ਇੱਕ ਫਲਾਰ, ਜਿਹਦੇ ਵਿੱਚ ਆਪਾਂ ਜਿਹਦੇ ਵਿੱਚ ਦੋ ਸੂਈਆਂ ਨਾਲ ਹਨਾ ਜਾਂ ਕੋਈ ਪਾਈਪ ਵਗੈਰਾ ਲੈ ਕੇ ਆਪਾਂ ਇਹਨੂੰ ਬਣਾ ਸਕਦੇ ਆਂਗੇ। ਦੋ ਸੂਈਆਂ ਨਾਲ ਬਣਦਾ ਗਾ ਇਹ, ਤੇ ਸੂਟਾਂ 'ਤੇ ਬਹੁਤ ਜ਼ਿਆਦਾ ਸੋਹਣਾ ਲੱਗਦਾ ਗਾ, ਟ੍ਰੈਂਡਿੰਗ 'ਚ ਚੱਲ ਰਿਹਾ ਗਾ। ਤੇ ਮੈਂ ਸੋਚਿਆ ਮੈਂ ਤੁਹਾਨੂੰ ਦਿਖਾ ਦਾਂ ਇਹ ਵਾਲਾ। ਤੇ ਇੱਕ ਬੁਲੀਅਨ ਸਟਿਚ ਦੀ ਤਰ੍ਹਾਂ ਹੀ ਹੁੰਦਾ ਇਹ ਵੀ, ਜੇ ਉਹ ਵਾਲਾ ਤੇ ਇਹ ਵਾਲਾ ਦੋ ਫਲਾਰ ਮਿਲਾ ਕੇ ਆਪਾਂ ਇੱਕ ਬੇਲ ਵਗੈਰਾ ਬਣਾਵਾਂਗੇ ਤਾਂ ਬਹੁਤ ਸੋਹਣੀ ਬਣਦੀ ਹੈਗੀ। ਆਇਓ ਆਪਾਂ ਸ਼ੁਰੂ ਕਰਦੇ ਆਂਗੇ ਫਲਾਰ। ਉਸ ਤੋਂ ਪਹਿਲਾਂ ਜਿਹੜੇ ਕਿ ਚੈਨਲ ਨਾਲ ਨਵੇਂ ਜੁੜ ਰਹੇ ਆ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਬੈਲ ਆਈਕਨ ਜ਼ਰੂਰ ਦਬਾਇਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਆ ਸਕੇ ਤੇ ਤੁਸੀਂ ਸਿੱਖ ਸਕੋ ਸੋਹਣੇ ਸੋਹਣੇ ਡਿਜ਼ਾਈਨ। ਤੇ ਨਾਲ ਦੀ ਨਾਲ ਜਿਹੜਾ ਵੀ ਸੂਟ ਮੈਂ ਵਰਕ ਕਰਿਆ ਕਰੂੰਗੀ, ਤੁਹਾਨੂੰ ਵੀਡੀਓ ਇਹਦੇ ਵਿੱਚ ਮਿਲ ਜਾਇਆ ਕਰੂਗੀ ਆਪਣੇ ਚੈਨਲ ਤੇ। ਤੇ ਜੇ ਤੁਸੀਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਹਨਾ ਮੈਨੂੰ, ਮੇਰੀ ਆਈਡੀ ਹੈਗੀ ਹੈ ਇੰਸਟਾ 'ਤੇ ਸਿਲਾਈ ਕਢਾਈ ਬਾਏ ਖੁਸ਼ਵੀਰ ਮਾਨ ਦੇ ਨਾਂ 'ਤੇ, ਤੁਸੀਂ ਉੱਥੇ ਜਾ ਕੇ ਮੈਨੂੰ ਡੀ ਐਮ ਕਰ ਸਕਦੇ ਹੋਗੇ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸੂਟ ਤੁਸੀਂ ਬਣਾਉਣਾ ਗਾ। ਆ ਦੇਖੋ, ਸ਼ੁਰੂ ਕਰਦੇ ਹਾਂ ਆਪਾਂ ਵਰਕ। ਇੱਦਾਂ ਪਹਿਲਾਂ ਤੁਸੀਂ ਗੋਲ ਨਿਸ਼ਾਨ ਲਗਾ ਲਿਓ ਇੱਕ, ਹੈਗਾ ਇਹ ਉੱਦਾਂ ਹੀ ਆ ਬੁਲੀਅਨ ਸਟਿਚ ਦੀ ਤਰ੍ਹਾਂ, ਬਸ ਇਹਦੇ ਵਿੱਚ ਨੀਡਲ ਆ ਜਿਹੜੀ ਆ ਦੋ ਯੂਜ਼ ਹੁੰਦੀਆਂ ਨੇ। ਇਹ ਇੱਕ ਨੀਡਲ ਨਾਲ ਵੀ ਬਣ ਜੂਗਾ, ਜੇ ਇੱਕ ਨਾਲ ਆਪਾਂ ਬਣਾਉਣਾ ਤਾਂ ਇੱਥੋਂ ਤੁਸੀਂ ਮਤਲਬ ਇਹ ਧਾਗੇ ਨੂੰ ਇੱਦਾਂ ਫੜ ਕੇ ਰਾਊਂਡ ਕਰਕੇ ਇਹਦੇ ਉੱਪਰ ਐਵੇਂ ਚੜ੍ਹਾ ਦਿਓ, ਫਿਰ ਇੱਕ ਇਹ ਛੋਟਾ ਬਣ ਜੂਗਾ। ਮਤਲਬ ਜੇ ਤੁਸੀਂ ਦੋ ਨਾਲ ਬਣਾਓਗੇ ਤਾਂ ਉਹ ਜ਼ਿਆਦਾ ਸੋਹਣਾ ਲੱਗਦਾ ਫੁੱਲਵਾਂ ਜਿਹਾ, ਇਸ ਤਰ੍ਹਾਂ ਵੀ ਬਣ ਸਕਦਾ। ਮੈਂ ਤੁਹਾਨੂੰ ਵੈਸੇ ਦਿਖਾ ਰਹੀ ਹਾਂ ਇਹ। ਤੇ ਦੋ ਨਾਲ ਕਿਵੇਂ ਬਣਾਉਣਾ ਤੁਸੀਂ, ਦੂਸਰੀ ਨੀਡਲ ਤੁਸੀਂ ਖਾਲੀ ਲੈਣੀ ਆ, ਇਹਦੇ ਵਿੱਚ ਧਾਗਾ ਨਹੀਂ ਪਾਉਣਾ ਹੈਗਾ। ਖਾਲੀ ਨੀਡਲ ਲੈ ਕੇ ਤੁਸੀਂ ਇਹਦੇ ਜਾਂ ਤਾਂ ਇੱਥੋਂ ਦੀ ਹੈ ਨਾ, ਜੇ ਥੋੜ੍ਹਾ ਉਹ ਕਰਨਾ, ਜੇ ਥੋੜ੍ਹਾ ਚੌੜਾ ਤੁਸੀਂ ਫੁੱਲ ਬਣਾਉਣਾ ਚਾਹੁੰਦੇ ਤਾਂ ਥੋੜ੍ਹੀ ਦੂਰੀ 'ਤੇ ਲੈ ਕੇ ਇਹਦੇ ਨਾਲ ਤੁਸੀਂ ਇੱਦਾਂ ਕੱਢ ਦਿਓ ਇਹਨਾਂ ਨੂੰ ਦੋਨਾਂ ਨੂੰ, ਮਤਲਬ ਇੱਦਾਂ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਨੀਚੇ ਫਿੰਗਰ ਰੱਖ ਲੈਣੀ ਆ। ਆਹ ਵਾਲਾ ਥ੍ਰੈਡ ਆ ਜਿਹੜਾ, ਇਹਨੂੰ ਇੱਦਾਂ ਤੁਸੀਂ ਉੱਪਰ ਇੱਦਾਂ ਮੋੜ ਕੇ ਇਹਨੂੰ ਚੜ੍ਹਾ ਦੋਗੇ।
ਲੂਜ਼ ਰੱਖਣਾ ਲੂਜ਼ ਰੱਖ ਲਿਓ, ਟਾਈਟ ਕਰਨਾ ਟਾਈਟ, ਤੁਹਾਡੀ ਆਪਣੀ ਮਰਜ਼ੀ ਹੈਗੀ। ਮਤਲਬ ਜਿੱਦਾਂ ਦਾ ਤੁਸੀਂ ਫਲਾਰ ਬਣਾਉਣਾ ਚਾਹੁੰਦੇ ਹੋ, ਉੱਦਾਂ ਇਹਨੂੰ ਰੱਖ ਲਿਓ ਤੁਸੀਂ। ਇਹਦੇ ਸੂਟ ਬਣੇ ਹੋਏ ਨੇਗੇ, ਬਹੁਤ ਸੋਹਣੇ ਲੱਗਦੇ ਆ। ਇੱਦਾਂ ਤੁਸੀਂ ਪਾ ਕੇ ਜਿਹੜੀ ਖਾਲੀ ਨੀਡਲ ਉਹਨੂੰ ਤੁਸੀਂ ਕੱਢ ਦਿਓ। ਉਸ ਤੋਂ ਬਾਅਦ ਤੁਸੀਂ ਇਹਨੂੰ ਧਾਗੇ ਨੂੰ ਖਿੱਚ ਲਿਓ। ਧਾਗੇ ਵਾਲੀ ਨੀਡਲ ਖਿੱਚ ਕੇ ਇਹਨੂੰ ਫੜ ਕੇ ਰੱਖਣਾ, ਇੱਥੋਂ ਛੱਡਿਓ ਨਾ, ਫਿਰ ਇਹਦੀ ਸ਼ੇਪ ਖਰਾਬ ਹੋ ਜੂਗੀ। ਇੱਦਾਂ ਇਹ ਇੱਕ ਪੱਤੀ ਟਾਈਪ ਬਣ ਜੂਗਾ। ਉਸ ਤੋਂ ਬਾਅਦ ਨੀਡਲ ਨੂੰ ਨੀਚੇ ਲੈ ਜਾਣਾ। ਨੀਚੇ ਲਿਜਾਣ ਤੋਂ ਬਾਅਦ ਤੁਸੀਂ ਇੱਥੇ ਕੱਢਣਾ, ਕਿਤੇ ਵੀ ਮਤਲਬ ਕੱਢ ਸਕਦੇ ਹੋ ਨਾ ਸ਼ੇਪ ਦੇ ਹਿਸਾਬ ਨਾਲ ਤੁਸੀਂ। ਨੀਡਲ ਨੂੰ ਇੱਧਰਲੀ ਸਾਈਡ ਕੱਢਾਂਗੇ ਆਪਾਂ ਇੱਥੇ, ਤੇ ਦੂਸਰੀ ਇਹਦੇ ਬਰਾਬਰ ਕੱਢ ਲਾਂਗੇ ਇਸ ਤਰ੍ਹਾਂ। ਫਿਰ ਉੱਦਾਂ ਹੀ ਤੁਸੀਂ ਇਹਦੇ ਉੱਪਰ ਵੀ ਇੱਦਾਂ ਧਾਗੇ ਨੂੰ ਇੱਦਾਂ ਵੱਟ ਪਵਾ ਕੇ ਆਹ ਦੇਖੋ, ਧਾਗੇ ਨੂੰ ਤੁਸੀਂ ਇੱਦਾਂ ਐਂ ਫੜ ਲੈਣਾ, ਇੱਥੋਂ ਆਹ ਵਾਲਾ ਇੱਧਰ ਕੱਢ ਕੇ ਇਹਨੂੰ ਇੱਕ ਬਲ ਪਾ ਦੇਣਾ। ਫਿਰ ਉਸ ਤੋਂ ਬਾਅਦ ਆਪਾਂ ਨੀਡਲ 'ਚ ਪਾ ਲੈਣਾ ਗਾ ਇਹਨੂੰ। ਅਗਲੀ ਵੀਡੀਓ 'ਚ ਮੈਂ ਤੁਹਾਨੂੰ ਸਟੈਂਡ ਦਿਖਾਉਂਗੀ ਜਿਹੜਾ ਨੀਡਲ ਵਰਕ ਦਾ ਮੈਂ ਬਣਵਾਇਆ ਹੈਗਾ। ਨੀਡਲ ਵਰਕ ਤੇ ਪੇਂਟਿੰਗ ਵਾਸਤੇ ਬਣਵਾਇਆ ਮੈਂ ਉਹ। ਹੈਂਡ ਆਰੀ ਹੈਂਡ ਵਰਕ ਨਹੀਂ ਉਹਦੇ ਉੱਤੇ ਮਤਲਬ ਸਹੀ ਆਉਂਦਾ ਗਾ। ਆਰੀ ਹੈਂਡ ਵਰਕ ਮੈਂ ਤੁਹਾਨੂੰ ਬਾਅਦ 'ਚ ਦਿਖਾਉਂਗੀ। ਸਟੈਂਡ ਉਹ ਵੀ ਬਣਿਆ ਬਣਵਾਉਣਾ ਦਿੱਤਾ ਹੋਇਆ ਗਾ, ਜਦੋਂ ਉਹ ਬਣ ਕੇ ਆ ਗਿਆ। ਇੱਦਾਂ ਤੁਸੀਂ ਫੜ ਕੇ ਰੱਖਣਾ ਇਹਨੂੰ ਤੇ ਖਿੱਚ ਦੇਣਾ ਗਾ। ਇਹਨੂੰ ਸ਼ੇਪ ਦੇਣ ਲਈ ਤੁਸੀਂ ਘੁਮਾ ਕੇ ਆ ਦੇਖੋ, ਦੋ ਪੈਟਲਸ ਟਾਈਪ ਬਣ ਗਿਆ ਇਹ। ਨੀਚੇ ਕੱਢ ਦਾਂਗੇ ਨੀਡਲ। ਠੀਕ ਆ। ਉਸ ਤੋਂ ਬਾਅਦ ਆਪਾਂ ਅਗਲੀ ਪੈਟਲ ਜਿਹੜੀ ਬਣਾਵਾਂਗੇ, ਇੱਥੋਂ ਲੈਣਾ ਗਾ, ਆਹ ਜਗ੍ਹਾ ਤੋਂ ਲੈ ਕੇ ਨੀਡਲ ਨੂੰ ਦੂਸਰੀ ਇੱਧਰ ਦੂਸਰੀ ਸਾਈਡ ਕੱਢਣੀ ਆ। ਠੀਕ ਆ। ਜਿਹੜੀ ਦੂਸਰੀ ਨੀਡਲ ਆ ਗਈ, ਉਹਨੂੰ ਇਹਦੇ ਬਰਾਬਰ ਕੱਢ ਲੈਣਾ ਗਾ। ਉਹ ਸੌਰੀ, ਪਹਿਲਾਂ ਆਪਾਂ ਇੱਦਾਂ ਕੱਢ ਲਾਂਗੇ। ਮਤਲਬ ਇਹਦੇ ਜਿਹੜੇ ਆਪਾਂ ਆਹ ਵਾਲੇ ਪਾਏ ਨੇ, ਇਹਨਾਂ ਦੇ ਥੋੜ੍ਹਾ ਜਿਹਾ ਇੱਧਰੋਂ ਛੱਡ ਕੇ ਵਿਚਾਲੇ ਜਿਹੇ ਕੱਢ ਲੈਣਾ ਥਰੈਡ ਨੂੰ। ਇਸ ਤੋਂ ਬਾਅਦ ਇਹਦੇ ਸਾਹਮਣੇ ਆਪਾਂ ਨੀਡਲ ਕੱਢਣੀ ਆ, ਇਹਦੇ ਨਾਲ ਹੀ ਆਪਾਂ ਦੂਸਰੀ ਨੀਡਲ ਕੱਢਣੀ ਆ। ਬਰਾਬਰ ਕੱਢ ਕੇ ਦੋਨਾਂ ਨੂੰ, ਫਿਰ ਉਹੀ ਤਰੀਕਾ ਇੱਦਾਂ ਤੁਸੀਂ ਪਾਉਣਾ ਗਾ। ਜਿਹੜੀ ਖਾਲੀ ਨੀਡਲ ਆ ਉਹਨੂੰ ਤੁਸੀਂ ਕੱਢ ਦੋਗੇ, ਦੂਸਰੀ ਨੂੰ ਆਪਾਂ ਇੱਦਾਂ ਲੰਘਾ ਲਾਂਗੇ। ਫੜ ਕੇ ਰੱਖਣਾ ਤੁਸੀਂ ਧਾਗੇ ਨੂੰ।
ਜਿਹੜਾ ਆਪਾਂ ਆਹ ਵਾਲਾ ਥਰੈਡ, ਮਤਲਬ ਆਹ ਵਾਲਾ ਪਾਏ ਸੀ ਪੈਟਲ ਥਰੈਡ ਨਾਲ, ਉਹ ਇਹ ਉਹਦੇ ਨੀਚੇ ਜਾਣਾ ਚਾਹੀਦਾ ਥੋੜ੍ਹਾ ਜਿਹਾ ਇੱਦਾਂ। ਆਹ ਦੇਖੋ, ਇੱਦਾਂ ਇਹਦੀ ਸ਼ੇਪ ਜ਼ਰੂਰੀ ਆ ਬਣਨੀ। ਤੁਸੀਂ ਵੀਡੀਓ ਨੂੰ ਧਿਆਨ ਨਾਲ ਦੇਖੋ, ਜ਼ਰੂਰ ਬਣਾ ਲਓਗੇ। ਉਸ ਤੋਂ ਬਾਅਦ ਆਪਾਂ ਹੁਣ ਨੀਡਲ ਕਿੱਥੇ ਕੱਢਣੀ ਆ? ਜਿਹੜੀ ਆਹ ਵਾਲੀ ਪੈਟਲ ਆਪਾਂ ਬਣਾਈ ਆ, ਇਹਦੇ ਪਿੱਛੇ ਕੱਢਣੀ ਆ ਇੱਥੇ, ਠੀਕ ਆ। ਥੋੜ੍ਹਾ ਜਿਹਾ ਜੇ ਇੱਥੋਂ ਇੱਧਰੋਂ ਜਗ੍ਹਾ ਛੱਡ ਕੇ ਥੋੜ੍ਹੀ ਜਿਹੀ ਇੱਥੇ ਕੱਢਣੀ ਆ ਆਪਾਂ ਪਿੱਛੇ। ਕੱਢ ਕੇ ਫਿਰ ਆਪਾਂ ਇਹਦੇ ਐਗਜ਼ੈਕਟ ਸਾਹਮਣੇ, ਬਿਲਕੁਲ ਸਾਹਮਣੇ ਲੈ ਕੇ ਇਹਨੂੰ ਇੱਥੋਂ ਉੱਧਰ ਕੱਢ ਲਾਂਗੇ ਨੀਡਲ ਨੂੰ, ਅਤੇ ਫਿਰ ਆਪਾਂ ਦੂਸਰੀ ਲੈ ਲਾਂਗੇ, ਇਹਨੂੰ ਵੀ ਇਹਦੇ ਨਾਲ ਉਸੇ ਜਗ੍ਹਾ ਤੋਂ ਥੋੜ੍ਹਾ ਜਿਹਾ ਥਾਂ ਛੱਡ ਕੇ ਕੱਢ ਲਾਂਗੇ। ਜ਼ਿਆਦਾ ਥਾਂ ਛੱਡੋਗੇ ਤਾਂ ਮਤਲਬ ਇਹ ਜ਼ਿਆਦਾ ਚੌੜਾਈ 'ਚ ਬਣ ਜੂਗਾ ਫਲਾਵਰ, ਤੁਹਾਡੀ ਆਪਣੀ ਮਰਜ਼ੀ ਆ। ਫਿਰ ਇਹਦੇ ਉੱਪਰ ਇੱਦਾਂ ਰਾਊਂਡ ਲਗਾ ਦਾਂਗੇ। ਤੁਸੀਂ ਜਗ੍ਹਾ ਦੇ ਹਿਸਾਬ ਨਾਲ ਰਾਊਂਡ ਲਗਾਉਣੇ ਹੈਗੇ, ਮਤਲਬ ਜਿੰਨੀ ਕੁ ਆਪਣੀ ਇੱਧਰ ਜਗ੍ਹਾ ਵੀ ਉਹ ਲੈ ਲਏ ਹੈ ਨਾ, ਪੈਟਲ ਜਿੰਨੀ ਕੁ ਜਗ੍ਹਾ ਲਊਗੀ ਓਡੀ ਕੁ ਪੈਟਲ ਤੁਸੀਂ ਤਿਆਰ ਕਰਨੀ ਹੈਗੀ। ਬਸ ਇੱਕ ਦੋ ਵਾਰੀ ਟਰਾਈ ਕਰੋਗੇ, ਸਿੱਖ ਜਾਓਗੇ। ਜ਼ਿਆਦਾ ਕੁਛ ਨਹੀਂ ਹੈਗਾ ਇਹਦੇ ਵਿੱਚ, ਬਟ ਸੋਹਣਾ ਬਹੁਤ ਲੱਗਦਾ ਇਹਦੇ ਵਿੱਚ ਮੋਤੀ ਵਗੈਰਾ ਲਗਾ ਕੇ। ਬੁਲੀਅਨ ਐਂਡ ਇਹ ਵਾਲਾ ਇਹ ਵਾਲਾ ਸਟਿਚ ਦੋਨੇ ਤੁਸੀਂ ਬਣਾਓਗੇ ਨਾ, ਮੈਨੂੰ ਇਹਦਾ ਨਾਮ ਨਹੀਂ ਪਤਾ ਕੀ ਕਹਿੰਦੇ ਇਹਨੂੰ, ਅਤੇ ਇਹ ਦੋਨੇ ਬਣਾ ਕੇ ਦੇਖਿਓ, ਸੂਟ ਦੀ ਲੁੱਕ ਹੀ ਚੇਂਜ ਹੋ ਜਾਂਦੀ ਹੈ, ਬਹੁਤ ਸੋਹਣਾ ਲੱਗਦਾ ਇਹਦੇ ਨਾਲ। ਜਿਵੇਂ ਰੋਜ਼ ਫਲਾਵਰ ਉੱਪਰ ਰੱਖੇ ਹੁੰਦੇ ਨੇ, ਇੱਦਾਂ ਲੱਗਦੇ ਆ। ਜਿਹੜੀ ਖਾਲੀ ਨੀਡਲ ਆ ਉਹਨੂੰ ਆਪਾਂ ਪਹਿਲਾਂ ਕੱਢ ਦਿਆਂਗੇ, ਫਿਰ ਇਹਨਾਂ ਨੂੰ ਇੱਦਾਂ ਫੜ ਕੇ ਰੱਖਿਓ ਤੁਸੀਂ, ਛੱਡਿਓ ਨਾ। ਉਹ ਮੈਂ ਛੱਡਤਾ ਸੀ, ਖਰਾਬ ਹੋ ਜਾਂਦਾ ਫਿਰ ਇਹ, ਮਤਲਬ ਛੱਡਣਾ ਨਹੀਂ ਹੈਗਾ ਤੁਸੀਂ, ਬਿਲਕੁਲ ਵੀ ਨਹੀਂ ਛੱਡਣਾ ਗਾ। ਫਿਰ ਇਸ ਤੋਂ ਬਾਅਦ ਇਹਨੂੰ ਇੱਥੋਂ ਫੜ ਕੇ ਇੱਦਾਂ ਸਿੱਧਾ ਕਰ ਦੇਣਾ ਤੁਸੀਂ।
ਇਹ ਦੇਖੋ, ਕੱਸ ਕੇ ਲਗਾਉਣਾ ਇੱਥੋਂ ਤੇ ਆਹ ਚੀਜ਼ ਇਹਦੀ ਮੁੜੀ ਜਾਂਦੀ ਆ, ਸਿੱਧੀ ਕਰ ਦਿਓ। ਠੀਕ ਆ। ਬਾਅਦ 'ਚ ਤੁਸੀਂ ਇਹਦੇ ਵਿੱਚ ਮੋਤੀ ਵਗੈਰਾ ਲਗਾ ਦਿਓ। ਹੁਣ ਮੈਨੂੰ ਆਪਾਂ ਦੋ ਪੈਟਲਸ ਇੱਥੇ ਪਾਈਆਂ ਸੀਗੀਆਂ, ਹੁਣ ਇਹਦੇ ਵਿੱਚ ਆਪਾਂ ਤਿੰਨ ਪਾਵਾਂਗੇ। ਇੱਕ ਆਹ ਹੋ ਗਈ, ਇੱਕ ਆਹ ਹੋ ਗਈ ਵੱਡੀ, ਇੱਕ ਹੋਰ ਪਾਵਾਂਗੇ, ਫਿਰ ਇਹਦੀ ਸ਼ੇਪ ਸਹੀ ਬਣ ਜੂਗੀ। ਜੇ ਤੁਸੀਂ ਵੱਡਾ ਬਣਾਉਣਾ ਤਾਂ ਤੁਸੀਂ ਇੱਦੋਂ ਜ਼ਿਆਦਾ ਪਾ ਸਕਦੇ ਹੋ, ਹੈ ਨਾ, ਤੁਹਾਡੇ ਆਪਦੀ ਉਹਦੇ ਅਕੋਰਡਿੰਗ ਆ, ਮਤਲਬ ਜਿੱਡਾ ਕੁ ਤੁਸੀਂ ਫਲਾਵਰ ਬਣਾਉਣਾ ਉਹਦੇ ਹਿਸਾਬ ਨਾਲ ਤੁਸੀਂ ਇਹਦੀਆਂ ਪੈਟਲਸ ਜ਼ਿਆਦਾ ਵੀ ਪਾ ਸਕਦੇ ਹੋ। ਕੱਢ ਲਿਆ। ਹੁਣ ਆਪਾਂ ਇਹਦੇ ਜਮਾਂ ਸਾਹਮਣੇ ਕੱਢ ਲਾਂਗੇ ਥਰੈਡ ਨੂੰ, ਇੱਥੇ ਕੱਢ ਲਿਆ ਤੇ ਆਪਾਂ ਦੂਸਰੀ ਨੀਡਲ ਵੀ ਉਹਦੇ ਨਾਲ ਕੱਢ ਲਾਂਗੇ ਇੱਥੇ।
ਹੈਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ। ਹਾਂਜੀ ਸਰ, ਚੱਲ ਹਾਂਜੀ ਚੱਲ ਰਿਹਾ।
ਇੱਦਾਂ ਕੱਢ ਕੇ,
ਕਰ ਰਿਹਾ ਸਰ, ਇਹ ਨਾ ਮੇਰੇ ਮਦਰ ਕੋਲ ਚੱਲ ਰਿਹਾ ਜੀ, ਇਹ ਆਪਣਾ ਦੂਸਰੇ ਫੋਨ ਥੋੜ੍ਹਾ, ਉਹਨਾਂ ਨੂੰ ਮੈਮ ਨੂੰ ਵੀ ਕਾਲ ਟ੍ਰਾਂਸਫਰ ਕਰੀ ਜਾਂਦੇ, ਉਹ ਕਰ ਰਹੇ ਆ, ਕਹਿੰਦੇ ਦੂਜੇ ਨਹੀਂ ਵੀ ਨਹੀਂ ਮੈਮ ਨਹੀਂ ਕਰਦੇ, ਉਹਦੇ ਨਾਲ ਕਰਦੇ, ਉਹਦੇ ਨਾਲ ਹੀ ਕਰਦੇ ਜੀ ਟਾਈਮ ਸਿਰ।
ਮਤਲਬ ਇਹ ਇਹਦੀ ਵੀ ਸ਼ੇਪ ਸਹੀ ਆ, ਵੀ ਜ਼ਿਆਦਾ ਵੱਡਾ ਵੀ ਨਹੀਂ ਮੈਨੂੰ, ਹੈ ਨਾ, ਵੀ ਛੋਟਾ ਹੀ ਠੀਕ ਹੈ। ਤਿੰਨ ਪੈਟਲ ਉੱਪਰ ਅਤੇ ਦੋ ਨੀਚੇ,
ਹਾਂਜੀ।
ਫਾਈਵ ਪੈਟਲ ਵਾਲਾ ਬਣ ਜੂਗਾ ਇਹ।
ਚੁਰਾਸੀ ਦੋ ਸੌ ਤਿਹੱਤਰ ਦੋ ਸੌ ਤਿਹੱਤਰ ਜ਼ੀਰੋ ਛੱਬੀ ਤੀਹ, ਜ਼ੀਰੋ ਛੱਬੀ। ਸਰ, ਇਹਨਾਂ ਨੂੰ ਥੋੜ੍ਹਾ ਜਿਹਾ ਕਹਿ ਦਿਓ ਵੀ ਜੇ ਪੇਮੈਂਟ ਸਹੀ ਟਾਈਮ ਸਿਰ ਕਰ ਦਿਆ ਕਰਨ ਜੀ, ਨਹੀਂ ਫਿਰ ਵੀ ਉਹ ਤੁਹਾਨੂੰ ਕੁਛ ਕਹੋ ਤੁਸੀਂ ਮਾੜਾ ਜਿਹਾ ਇਹਨਾਂ ਨੂੰ। ਹਾਂਜੀ। ਜ਼ੀਰੋ ਛੱਬੀ ਤੀਹ। ਹਾਂਜੀ, ਗੁਰਪ੍ਰੀਤ ਸਿੰਘ। ਅਤੇ ਇਹਨਾਂ ਨੂੰ, ਹਾਂ, ਇਹਨਾਂ ਨੂੰ ਕਹਿ ਦਿਓ ਵੀ ਟਾਈਮਲੀ ਜੇ ਪੇਮੈਂਟ ਅੱਗੇ ਤੋਂ ਨਾ ਹੋਈ, ਇਸ ਵਾਰ ਹੁਣੇ ਕਰਨੀ, ਜੇ ਅੱਗੇ ਤੋਂ ਨਾ ਪੇਮੈਂਟ ਹੋਈ ਫਿਰ ਵੀ ਮਾੜਾ ਜਿਹਾ ਆਪਦਾ ਹਿਸਾਬ ਕਿਤਾਬ ਉਸ ਹਿਸਾਬ ਨਾਲ ਸਾਨੂੰ ਬੈਂਕ ਦੇ ਹਿਸਾਬ ਨਾਲ ਚਲਾਉਣਾ ਪਊਗਾ, ਕਹਿ ਦਿਓ। ਮਾੜਾ ਤੁਸੀਂ ਕੜੇ ਹੋ ਕੇ ਕਹਿ ਦਿਓ, ਕੋਈ ਚੱਕਰ ਨਹੀਂ, ਵੀ ਕਾਫੀ ਹੁਣ ਉਹਨਾਂ ਨੂੰ ਟਾਈਮ ਲੱਗ ਪਿਆ, ਕਾਫੀ ਚੱਲ ਜਾਂਦਾ ਯਾਰ ਪੇਮੈਂਟ ਵਿੱਚ, ਕਿਉਂਕਿ ਮੇਰਾ ਸਿੰਗਲ ਹੀ ਰੋਲ ਹੈ ਨਾ ਜੀ।
ਪਹਿਲਾਂ ਆਪਾਂ ਆਹ ਵਾਲੀ ਨੀਡਲ ਨੂੰ ਕੱਢ ਲਾਂਗੇ ਜਿਹੜੀ ਐਕਸਟਰਾ ਪਾਈ ਹੋਈ ਹੈ ਆਪਾਂ। ਉਸ ਤੋਂ ਬਾਅਦ ਆਪਾਂ ਇਹਨੂੰ ਇੱਥੋਂ ਫੜ ਕੇ ਰੱਖਣਾ।
ਹਾਂਜੀ, ਇੱਕ ਮਿੰਟ ਜਨਾਬ, ਚੁਰਾਸੀ
ਅਗਲੀ ਪੈਟਲ, ਇੱਕ ਮਿੰਟ, ਇੱਦਾਂ ਤੁਸੀਂ ਇਹਦੀ ਸ਼ੇਪ ਦੇ ਦਿਓ ਇਹਨੂੰ,
ਚੁਰਾਸੀ ਦੋ ਸੌ ਤਿਹੱਤਰ ਜ਼ੀਰੋ ਛੱਬੀ ਤੀਹ। ਹਾਂਜੀ ਸਰ, ਸਹੀ ਹੈ। ਠੀਕ ਹੈ।
ਮੁੜ ਜਾਂਦੀ ਹੈ ਇਹ ਵਾਲੀ, ਇਹਨੂੰ ਤੁਸੀਂ ਨਾ ਸਹੀ ਕਰਨਾ ਪੈਂਦਾ ਗਾ ਥੋੜ੍ਹਾ ਜਿਹਾ।
ਦੇਖੋ, ਇੱਦਾਂ ਦੀ ਲੁੱਕ ਆਉਂਦੀ ਹੈ ਇਹਦੀ, ਜਿਵੇਂ ਕਿ ਰੋਜ਼ ਫਲਾਵਰ ਨਾ ਵੀ ਆਪਾਂ ਉੱਪਰ ਰੱਖਿਆ ਹੁੰਦਾ ਸੂਟ ਦੇ, ਇੱਦਾਂ ਲੱਗਦਾ ਬਹੁਤ ਸੋਹਣਾ। ਆ ਦੇਖੋ, ਅਲੱਗ-ਅਲੱਗ ਪੈਟਲਸ ਹੋ ਗਈਆਂ, ਇੱਕ, ਦੋ, ਤਿੰਨ, ਚਾਰ, ਪੰਜ। ਤੇ ਇਸ ਤੋਂ ਬਾਅਦ ਜੇ ਤੁਸੀਂ ਅਗਲੀ ਪੈਟਲ ਬਣਾਉਣੀ ਆ, ਤੁਸੀਂ ਇਹਦੇ ਨੀਚੇ ਲੈ ਕੇ ਇੱਧਰੋਂ ਇੱਥੋਂ ਉਹਦੇ ਸਾਹਮਣੇ ਲੈ ਕੇ ਬਣਾ ਸਕਦੇ ਹੋ। ਨਹੀਂ ਵੈਸੇ ਇਹ ਵੀ ਇਕੱਲਾ ਵੀ ਬਹੁਤ ਸੋਹਣਾ ਲੱਗਦਾ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਅਗਲੀ ਵੀਡੀਓ ਨਾਲ ਮਿਲਦੇ ਹਾਂ। Thank you.